ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਨਵੇਂ ਵੀਡੀਓ ਦੇ ਨਾਲ। ਭੁੱਖ ਹੜਤਾਲ ਤੇ ਜੋ ਦੋ ਨੌਜਵਾਨ ਬੈਠੇ ਸੀ ਤੇ ਉਹਨਾਂ ਦਾ ਅੱਜ ਭੁੱਖ ਹੜਤਾਲ ਦਾ ਜਿਹੜਾ ਦਿਨ ਹੈ, ਤੀਸਰਾ ਦਿਨ ਹੈ ਜਿਹੜਾ ਹੋ ਚੁੱਕਿਆ, ਯਾਨੀ ਕਿ ਇਹ ਜਿਹੜਾ ਰੋਸ ਮੁਜ਼ਾਹਰਾ ਹੈ, ਭੁੱਖ ਹੜਤਾਲ ਹੈ, ਇਹ ਤੀਸਰੇ ਦਿਨ ਦੇ ਵਿੱਚ ਸ਼ਾਮਲ ਹੈ ਜਿਹੜੀ ਹੋ ਚੁੱਕੀ ਹੈ। ਭੁੱਖ ਹੜਤਾਲ ਨਹੀਂ ਹੁਣ ਆਪਾਂ ਇਸ ਨੂੰ ਕਹਾਂਗੇ, ਇਹ ਹੁਣ ਇਹ ਮਰਨ ਵਰਤ ਦੇ ਵਿੱਚ ਤਬਦੀਲ ਹੈ ਜਿਹੜੀ ਹੋ ਚੁੱਕੀ ਹੈ, ਕਿਉਂਕਿ ਭੁੱਖ ਹੜਤਾਲ ਕੁਝ ਘੰਟਿਆਂ ਵਾਸਤੇ, ਕੁਝ ਦਿਨਾਂ ਵਾਸਤੇ ਹੁੰਦੀ ਹੈ, ਪਰ ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਇਹ ਭੁੱਖ ਹੜਤਾਲ ਮਰਨ ਵਰਤ ਤੱਕ ਜਾਂ ਜਿੰਨਾ ਟਾਈਮ ਮਸਲਾ ਹੱਲ ਨਹੀਂ ਹੁੰਦਾ ਓਨਾ ਟਾਈਮ ਜਾਰੀ ਰਹੇਗੀ। ਇੱਥੇ ਦੱਸਣਯੋਗ ਬਣਦਾ ਕਿ ਇਹ ਜਿਹੜੀ ਭੁੱਖ ਹੜਤਾਲ ਨੌਜਵਾਨਾਂ ਵੱਲੋਂ ਕੀਤੀ ਗਈ ਹੈ, ਇਹ ਅਵਾਰਾ ਪਸ਼ੂਆਂ ਨਾਲ ਹਰ ਰੋਜ਼ ਵਾਪਰ ਰਹੇ ਹਾਦਸਿਆਂ ਦੇ ਰੋਸ ਵਜੋਂ ਜਿਹੜਾ ਕੀਤੀ ਗਈ ਹੈ। ਅਵਾਰਾ ਪਸ਼ੂਆਂ ਦਾ ਹੱਲ ਹੈ ਜਿਹੜਾ ਉਹ ਕਰਵਾਉਣ ਵਾਸਤੇ ਇਹਨਾਂ ਨੌਜਵਾਨਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ। ਤੇ ਸਭ ਤੋਂ ਪਹਿਲਾਂ ਬੇਨਤੀ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਿਹੜਾ ਮਸਲਾ ਹੈਗਾ, ਇਹ ਮੁੱਦਾ ਹੈਗਾ, ਸਾਰੇ ਲੋਕਾਂ ਤੱਕ ਪਹੁੰਚ ਸਕੇ, ਸਭ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਖਰ ਭੁੱਖ ਹੜਤਾਲ ਕਰਨ ਦਾ ਕਾਰਨ ਕੀ ਸੀ ਤੇ ਸਰਕਾਰਾਂ ਅਤੇ ਪ੍ਰਸ਼ਾਸਨ ਕਿਵੇਂ ਕੁੰਭਕਰਨੀ ਨੀਂਦ ਹੈ ਜਿਹੜੀ ਸੁੱਤੇ ਪਏ ਹੋਏ ਆ। ਤਿੰਨ ਦਿਨ ਹੋ ਚੁੱਕੇ ਆ ਭੁੱਖ ਹੜਤਾਲ ਤੇ ਬੈਠਿਆਂ ਨੂੰ ਤੇ ਹਜੇ ਤੱਕ ਪੁਲਿਸ ਪ੍ਰਸ਼ਾਸਨ ਦੇ ਇੱਕਾ ਦੁੱਕਾ ਅਧਿਕਾਰੀਆਂ ਤੋਂ ਇਲਾਵਾ ਕੋਈ ਵੀ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਡਾਕਟਰੀ ਟੀਮ ਪਹੁੰਚੀ ਹੈ। ਅਗਰ ਇਹਨਾਂ ਨੌਜਵਾਨਾਂ ਨੂੰ ਕੁਛ ਕੱਲ੍ਹ ਨੂੰ ਹੋ ਜਾਂਦਾ ਤਾਂ ਸੋ ਸਾਈਡ ਤੇ ਰਿਪ ਲਿਖਣ ਤੋਂ ਇਲਾਵਾ ਹੋਰ ਸਾਡੇ ਪੱਲੇ ਸ਼ਾਇਦ ਕੁਝ ਵੀ ਨਾ ਰਹੇ, ਜਾਂ ਫਿਰ ਵੱਧ ਤੋਂ ਵੱਧ ਸ਼ਰਧਾਂਜਲੀ ਭੇਟ। ਲੇਕਿਨ ਲੋੜ ਹੈ ਹੁਣ ਮੈਡੀਕਲ ਸਹੂਲਤਾਂ ਦੇਣ ਦੀ, ਮੌਕੇ ਤੇ ਪਹੁੰਚਣ ਦੀ, ਕਿਉਂਕਿ ਹਾਲਾਤ ਹੈ ਜਿਹੜੇ ਬਿਮਾਰੀਆਂ ਨਾਲ ਇੰਨੇ ਵਿਗੜੇ ਹੋਏ ਆ, ਮੱਛਰ ਹੈ ਜਿਹੜਾ ਇੰਨਾ ਵਧਿਆ ਹੋਇਆ ਤੇ ਇਹ ਘੱਗਰ ਦੇ ਕੰਢੇ ਜਿਹੜੇ ਨੌਜਵਾਨ ਦਿਨ ਰਾਤ ਭੁੱਖੇ ਬੈਠੇ ਹੋਏ ਆ। ਤੇ ਇੱਕ ਇੱਥੇ ਹੋਰ ਦੱਸਣਯੋਗ ਬਣਦਾ ਕਿ ਇਹ ਜਿਹੜਾ ਕਾਫਲਾ ਹੈ ਲਗਾਤਾਰ ਵਾਧਾ ਤੁਰਿਆ ਜਾ ਰਿਹਾ ਤੇ ਅੱਜ ਦੋ ਨੌ ਜਿਹੜੇ ਸ਼ਹਿਰ ਦੇ ਵਿਅਕਤੀ ਹੈ ਉਹਨਾਂ ਨੇ ਹੌਸਲਾ ਕੀਤਾ ਤੇ ਦੋ ਉਹਨਾਂ ਨੇ, ਹਾਲਾਂਕਿ ਉਹ ਚੌਵੀ ਘੰਟੇ ਵਾਸਤੇ ਬੈਠੇ ਆ, ਪਰ ਫਿਰ ਵੀ ਉਹਨਾਂ ਦੇ ਨਾਲ ਇੱਕ ਹੌਸਲਾ ਅਫਜ਼ਾਈ ਦੇ ਵਾਸਤੇ ਉਹਨਾਂ ਨੇ ਇੱਕ ਇਹਨਾਂ ਨੂੰ ਸਮਰਥਨ ਦਿੱਤਾ ਕਿ ਇਹ ਭੁੱਖ ਹੜਤਾਲ ਨੂੰ ਹੋਰ ਵਾਧਾ ਕੀਤਾ ਤੇ ਇਹ ਕਾਫਲਾ ਹਰ ਦਿਨ ਵਾਧਾ ਤੁਰਿਆ ਜਾ ਰਿਹਾ ਹੈ। ਤੇ ਆਪਣੇ ਨਾਲ ਕੁਲਦੀਪ ਸਿੰਘ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਅੰਮ੍ਰਿਤਪਾਲ ਮੀਰਪੁਰ ਨੇ ਜੋ ਪਹਿਲਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਕੁਲਦੀਪ ਸਿੰਘ ਅੱਜ ਜੋ ਭੁੱਖ ਹੜਤਾਲ ਤੇ ਬੈਠੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਤੁਹਾਡਾ, ਕਿਵੇਂ ਇਹ ਮਨ ਦੇ ਵਿੱਚ ਆਇਆ ਵੀ ਆਪਾਂ ਵੀ ਇਹਨਾਂ ਨੂੰ ਸਪੋਰਟ ਕਰੀਏ, ਕਿਉਂਕਿ ਹੋਰ ਵੀ ਸ਼ਹਿਰ ਦੀ ਬਹੁਤ ਜਨਸੰਖਿਆ ਹੈਗੀ ਹੈ?
ਇਹ ਤੁਹਾਨੂੰ ਵੀ ਪਤਾ ਹੀ ਆ ਵੀਰ ਜੀ ਵੀ ਪਿੱਛੇ ਜੇ ਵੀ ਇੱਕ ਪਟਵਾਰੀ ਸਾਹਿਬ ਦਾ ਲੜਕੇ ਐਕਸੀਡੈਂਟ ਹੋ ਕੇ ਚੜ੍ਹਾਈ ਕਰ ਗਏ ਸੀ। ਇੱਕ ਆਹ ਕਾਹਨੇ ਵਾਲੇ ਤੋਂ ਮੁੰਡਾ ਨੌਜਵਾਨ ਜੋ ਇੱਥੇ ਕਬਾੜ ਦੀ ਦੁਕਾਨ 'ਤੇ ਕੰਮ ਕਰਦਾ ਸੀ, ਰਾਤ ਉਹਦਾ ਐਕਸੀਡੈਂਟ ਹੋਇਆ। ਇਸ ਤਰ੍ਹਾਂ ਕਈ ਐਕਸੀਡੈਂਟ ਸਾਡੇ ਸ਼ਹਿਰ ਵਿੱਚ ਹੋ ਚੁੱਕੇ ਹਨ। ਇਸ ਦੇ ਸਬੰਧ ਵਿੱਚ ਦੋ ਮਹੀਨੇ ਪਹਿਲਾਂ ਵੀ ਇਹ ਇਕੱਠ ਸਾਰੇ ਸ਼ਹਿਰ ਦਾ, ਸਾਰੇ ਇਲਾਕੇ ਦਾ ਹੋਇਆ ਸੀ ਮੰਡੀ ਵਿੱਚ। ਤਾਂ ਉਹਦੇ 'ਚ ਇਹ ਫੈਸਲਾ ਕੀਤਾ ਗਿਆ ਸੀ ਵੀ ਇਹਦਾ ਕੋਈ ਨਾ ਕੋਈ ਹੱਲ ਕੱਢਣ ਵਾਸਤੇ ਵੀ ਜੋ ਵੀ ਇੱਥੇ ਦੀ ਸ਼ਹਿਰ ਮਿਊਨਸੀਪਲ ਕਮੇਟੀ ਦੀ ਜ਼ਮੀਨ ਪਈ ਹੈ ਵੀ ਉਹਦੇ ਵਿੱਚ ਇਹਨਾਂ ਦਾ ਹੱਲ ਕੀਤਾ ਜਾਊਗਾ। ਪਰ ਉਹ ਫਲੱਡ ਆਉਣ ਕਾਰਨ ਉਹ ਮਸਲਾ ਫੇਰ ਡਿਲੇ ਹੋ ਗਿਆ, ਜਿਸ ਨੂੰ ਹੁਣ ਫੇਰ ਪ੍ਰਚੰਡ ਕਰਨ ਵਾਸਤੇ ਨੌਜਵਾਨਾਂ ਨੇ ਪਹਿਲ ਕੀਤੀ ਹੈ। ਜੋ ਅੜਤਾਲੀ ਘੰਟੇ ਹੋ ਗਏ ਇਹਨਾਂ ਨੂੰ ਮਤਲਬ ਬੈਠੇ ਹੈ ਭੁੱਖ ਹੜਤਾਲ ਤੇ।
ਇਸ ਨੂੰ ਸਮਰਥਨ ਦੇਣ ਵਾਸਤੇ ਅਸੀਂ ਵੀ ਮਤਲਬ ਸਾਡੀ ਬੀਕੇਯੂ ਲੱਖੋਵਾਲ ਦੇ ਨੁਮਾਇੰਦੇ ਹੋਣ ਦੇ ਨਾਤੇ ਮੇਰੀ ਵੀ ਅੱਜ ਡਿਊਟੀ ਲੱਗੀ ਹੈ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ, ਤੇ ਹੋਰ ਵੀ ਬਹੁਤ ਨੌਜਵਾਨਾਂ ਦੀ ਲਿਸਟ ਲੰਬੀ ਹੁੰਦੀ ਜਾ ਰਹੀ ਹੈ ਇਹ ਭੁੱਖ ਹੜਤਾਲ ਤੇ ਬੈਠਣ ਵਾਸਤੇ। ਜੇ ਇਹ ਮਸਲਾ ਹੱਲ ਨਾ ਹੋਇਆ ਤਾਂ ਇਹ ਅੱਗੇ ਜਿੰਨਾ ਟਾਈਮ ਵੀ ਮਤਲਬ ਲੰਬਾ ਚੱਲ ਸਕਦਾ, ਅਸੀਂ ਚਲਾਉਣ ਦੇ ਪਾਬੰਦ ਰਵਾਂਗੇ। ਤੇ
ਬਿਲਕੁਲ ਜੀ ਬਿਲਕੁਲ, ਕਹਿੰਦੇ ਵੀ ਜਿੰਨਾ ਵੀ ਲੰਮਾ ਚੱਲਦਾ ਸੀ ਚਲਾਉਣ ਦੇ ਪਾਬੰਦ ਰਵਾਂਗੇ। ਤੇ ਆਪਾਂ ਅੰਮ੍ਰਿਤਪਾਲ ਮੀਰਪੁਰ ਨਾਲ ਗੱਲ ਕਰਦੇ ਹਾਂ, ਕਿਉਂਕਿ ਇਹ ਭੁੱਖ ਹੜਤਾਲ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹ ਮਰਨ ਵਰਤ ਦੇ ਵਿੱਚ ਤਬਦੀਲ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ। ਜਿਵੇਂ ਉਹ ਗਾਣੇ ਵਿੱਚ ਕਹਿੰਦੇ ਹੁੰਦੇ ਆ ਵੀ ਜਾਂ ਤਾਂ ਅਸੀਂ ਜਿੱਤ ਕੇ ਜਾਵਾਂਗੇ ਤੇ ਜਾਂ ਫਿਰ ਲਾਸ਼ਾਂ ਜਾਣਗੀਆਂ। ਹੁਣ ਇਹਨਾਂ ਨੌਜਵਾਨਾਂ ਦਾ ਇੱਕ ਲਾਸ਼ਾਂ ਜਾਣ ਵਾਲਾ ਹੀ ਜਿਹੜਾ ਸੰਘਰਸ਼ ਹੈ ਉਸ ਵੱਲ ਇਹ ਵਧ ਰਿਹਾ ਹੈਗਾ। ਤੇ ਅੰਮ੍ਰਿਤਪਾਲ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਅੰਮ੍ਰਿਤਪਾਲ ਜੀ, ਅੱਜ ਤੀਸਰੇ ਦਿਨ ਦੇ ਵਿੱਚ ਤੁਹਾਡੀ ਭੁੱਖ ਹੜਤਾਲ ਹੈ ਜਿਹੜੀ ਪਹੁੰਚ ਚੁੱਕੀ ਹੈ, ਤੇ ਤੁਸੀਂ ਆਪਦੀ ਸਿਹਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਉਂਕਿ ਕੋਈ ਵੀ ਡਾਕਟਰੀ ਟੀਮ ਹੈ ਜਿਹੜੀ ਹਜੇ ਤੱਕ ਇੱਥੇ ਨਹੀਂ ਪਹੁੰਚੀ?
ਦੇਖੋ ਜੀ, ਉਹ ਤਾਂ ਪ੍ਰਸ਼ਾਸਨ ਦੀ ਪਹਿਲਾਂ ਤੋਂ ਹੀ ਦੇਖ ਰਹੇ ਹੋ ਤੁਸੀਂ, ਤਿੰਨ ਦਿਨਾਂ ਤੋਂ ਅਣਗਹਿਲੀ ਚੱਲ ਰਹੀ ਹੈ, ਠੀਕ ਹੈ, ਵੀ ਨਾ ਕੋਈ ਇੱਥੇ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਪਹੁੰਚਿਆ ਅਜੇ ਤੱਕ ਸਾਡੇ ਕੋਲੇ। ਤੁਹਾਨੂੰ ਪਤਾ ਘੱਗਰ ਦਾ ਕਿੰਨਾ ਬੁਰਾ ਹਾਲ ਹੈ, ਇੱਥੇ ਰਾਤ ਨੂੰ ਮੱਛਰ ਵੀ ਬਹੁਤ ਹੁੰਦਾ। ਵੈਸੇ ਕੋਈ ਗੱਲ ਨਹੀਂ, ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ, ਕਹਿੰਦੇ ਲੜਾਂਗੇ। ਤੇ ਇਹ ਜਿਹੜੀ ਲੜਾਈ ਆ ਅੱਜ ਤੁਸੀਂ ਦੇਖ ਲਿਆ ਕਿ ਸਰਦੂਲਗੜ੍ਹ ਤੋਂ ਅਸੀਂ ਤਿੰਨ ਦਿਨਾਂ ਤੋਂ ਲੜ ਰਹੇ ਹਾਂ ਤੇ ਇਹ ਲੜਾਈ ਇੱਥੋਂ ਚੰਗਿਆੜੀ ਸ਼ੁਰੂ ਹੋ ਕੇ ਪੂਰੇ ਪੰਜਾਬ ਦੇ ਵਿੱਚ ਫੈਲਣ ਜਾ ਰਹੀ ਹੈ। ਰਾਤ ਸਾਨੂੰ ਤੁਸੀਂ ਯਕੀਨ ਕਰਿਓ ਕਿ ਪੰਜ ਸੱਤ ਸ਼ਹਿਰਾਂ ਚੋਂ ਐਸਿਆਂ ਚੋਂ ਫੋਨ ਆਇਆ ਕਿ ਬਾਈ ਜੀ ਸਾਨੂੰ ਇਹਦਾ ਪਲਾਨ ਦੱਸੋ, ਅਸੀਂ ਕੀ ਕਰੀਏ। ਇਹ ਬਹੁਤ ਵੱਡਾ ਕਾਫਲਾ ਵੱਧ ਜਾ। ਹੁਣ ਜਿਵੇਂ ਸਰਦੂਲਗੜ੍ਹ ਤੋਂ ਦੋ ਸਾਡੇ ਅੰਕਲ ਬਜ਼ੁਰਗ ਸਾਡੇ ਬੈਠੇ ਆ। ਪਹਿਲੀ ਗੱਲ ਤਾਂ ਦੇਖੋ ਵੀ ਬਜ਼ੁਰਗਾਂ ਦੇ ਵਿੱਚ ਕਿੰਨਾ ਵੱਡਾ ਉਤਸ਼ਾਹ ਹੈ ਕਿ ਨੌਜਵਾਨਾਂ ਤੋਂ ਉੱਪਰ ਉੱਠ ਕੇ ਬਜ਼ੁਰਗ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਲ ਹੋ ਰਹੇ ਆ। ਇਹ ਕਾਫਲਾ ਵੱਧਦਾ ਜਾ ਰਿਹਾ ਹੈ ਤੇ ਇਹਨੇ ਅੱਗੇ ਵਧਣਾ ਹੈ। ਤੇ ਮੇਰੀ ਸਾਰੇ ਪ੍ਰਸ਼ਾਸਨ ਨੂੰ ਅਪੀਲ ਵੀ ਹੈ ਕਿ ਤੁਸੀਂ ਇਹਦਾ ਕੋਈ ਹੱਲ, ਪੂਰੇ ਸਰਦੂਲਗੜ੍ਹ ਦਾ ਹੱਲ ਨਹੀਂ, ਪੂਰੇ ਪੰਜਾਬ ਦਾ, ਪੂਰੇ ਜ਼ਿਲ੍ਹੇ ਦਾ ਸਾਡੇ ਦਾ ਆ। ਤੁਸੀਂ ਹੁਣ ਭੀਖੀ ਲਾ ਲਓ, ਮਾਨਸਾ ਲਾ ਲਓ, ਬਹੁਤ ਵੱਡਾ ਇਹ ਪਸ਼ੂਆਂ ਦਾ ਜਿਹੜਾ, ਖਾਸ ਕਰਕੇ ਉਹਨਾਂ ਨੂੰ ਆਪਾਂ ਅਵਾਰਾ ਪਸ਼ੂ ਅਮਰੀਕੀ ਢੱਠੇ ਜਿਹੜੇ ਕਿ ਸਿੰਗ ਪਾ ਕੇ ਇੱਕ ਪਾਸਿਓਂ ਕਾਰ ਨੂੰ, ਗੱਡੀ ਨੂੰ ਪਲਟਾ ਦਿੰਦੇ ਆ, ਤੁਸੀਂ ਦੇਖਿਓ ਵੀਡੀਓ ਦੇ ਵਿੱਚ ਦੇਖਦੇ ਆ। ਇਸ ਕਰਕੇ ਇਹ ਜਿਹੜੇ ਅਮਰੀਕੀ ਢੱਠੇ ਆ, ਇਹਨਾਂ ਦਾ ਕੋਈ ਠੋਸ ਹੱਲ ਲੱਭਣਾ ਚਾਹੀਦਾ, ਨਾ ਕਿ ਇਹਨਾਂ ਨੂੰ ਆਪਾਂ ਵੀ ਅੱਜ ਹੁਣ ਕੱਲ੍ਹ ਇਹਨਾਂ ਨੇ ਕਿਹਾ ਭਰਾਵਾਂ ਨੇ ਵੀ ਆਪਾਂ ਧੱਕੇ ਨਾਲ ਗਊਸ਼ਾਲਾ ਦੇ ਵਿੱਚ ਵੜ, ਅਸੀਂ ਉਹਦੇ ਹੱਕ 'ਚ ਨਹੀਂ ਹੈਗੇ, ਠੀਕ ਹੈ। ਕੱਲ੍ਹ ਨੂੰ ਕੋਈ ਐਸੀ ਗੱਲ ਇੱਥੇ ਵਾਪਰਦੀ ਹੈ, ਅਸੀਂ ਉਹ ਉਹਦੇ ਜ਼ਿੰਮੇਦਾਰ ਨਹੀਂ ਹੈਗੇ, ਠੀਕ ਹੈ। ਪਰ ਹਾਂ, ਸਹਿਮਤੀ ਨਾਲ, ਜੇ ਉਹ ਸਹਿਮਤੀ, ਸਾਡਾ ਕਿਸੇ ਗਊਸ਼ਾਲਾ ਨਾਲ ਕੋਈ ਵਿਰੋਧ ਨਹੀਂ, ਜੇ ਉਹ ਸਹਿਮਤੀ ਨਾਲ ਅੰਦਰ ਆਪਣਾ ਕਰਨਾ ਚਾਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਸਹਿਮਤੀ ਨਾਲ ਪ੍ਰਸ਼ਾਸਨ ਨਾਲ, ਸਾਡੀ ਟੀਮ ਨਾਲ ਗੱਲਬਾਤ ਕਰਕੇ ਸਹਿਮਤੀ ਨਾਲ ਇਹ ਕੰਮ ਹੋਣ, ਨਾ ਕਿ ਧੱਕੇ ਨਾਲ।
ਬੀਤੇ ਕੱਲ੍ਹ ਹੈ ਜਿਹੜੇ ਸ਼ਹਿਰ ਦੇ ਕੁਛ ਨੁਮਾਇੰਦੇ ਆ, ਜਿਹੜੇ ਐਮਸੀ ਹੈ ਜਾਂ ਆਮ ਆਦਮੀ ਪਾਰਟੀ ਦੇ ਆਗੂ ਆ ਜਾਂ ਸ਼ਹਿਰ ਦੇ ਆਗੂ ਆ, ਉਹ ਵੀ ਇਸ ਧਰਨੇ ਦੇ ਵਿੱਚ ਜਿਹੜੇ ਸ਼ਾਮਲ ਹੋਏ ਸੀਗੇ, ਤਾਂ ਉਸ ਗੱਲ ਦਾ ਕੋਈ ਸਿੱਟਾ ਨਿਕਲਿਆ ਜਾਂ ਨਹੀਂ?
ਦੇਖੋ ਬਾਈ ਜੀ, ਸ਼ਾਮਲ ਤਾਂ ਹੁਣ ਇੱਥੇ ਲੋਕ ਆ, ਸਾਰੇ ਲੋਕ ਸ਼ਾਮਲ ਹੋ ਹੀ ਜਾਂਦੇ ਨੇ। ਕਹਿੰਦਾ ਜਿਸ ਤਨ ਲਾਗੇ ਸੋ ਤਨ ਜਾਣਾ, ਠੀਕ ਹੈ ਵੀ ਯਾਰ ਜਿਨ੍ਹਾਂ ਦੇ ਮਰ ਗਏ, ਜਿਨ੍ਹਾਂ ਦੇ ਇਸ ਬਿਮਾ ਇਹਦੇ ਐਕਸੀਡੈਂਟ ਦਾ ਕਾਰਨ ਹੋ ਕੇ ਅੱਜ ਮੰਜਿਆਂ ਦੇ ਉੱਤੇ ਪਏ ਐ, ਲੜ ਰਹੇ ਆ ਜੰਗ ਮੌਤ ਤੇ, ਮਤਲਬ ਜੰਗ ਲੜ ਰਹੇ ਆ ਮੌਤ ਦੀ, ਉਹ ਯਾਰ ਉਹਨਾਂ ਨੂੰ ਪੁੱਛੋ ਤੁਸੀਂ। ਇੱਥੇ ਆ ਕੇ ਇਹ ਨਹੀਂ ਹੁੰਦਾ ਕਿ ਅਸੀਂ ਆ ਗਏ, ਅਸੀਂ ਉਹਨਾਂ ਨੂੰ ਸਮਰਥਨ ਦਿੱਤਾ, ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ। ਠੀਕ ਹੈ ਜੀ, ਸਾਨੂੰ ਤਾਂ ਇਹਦਾ ਠੋਸ ਹੱਲ ਚਾਹੀਦਾ ਹੈ ਵੀ ਇਹਦਾ ਹੱਲ ਤੁਸੀਂ ਕੀ ਕਰਦਾ, ਪ੍ਰਸ਼ਾਸਨ ਹੱਲ ਕੀ ਕਰਦਾ, ਨਗਰ ਪੰਚਾਇਤ ਇਹਦਾ ਹੱਲ ਕੀ ਕਰਦੀ ਹੈ। ਅਸੀਂ ਡਟੇ ਹੋਏ ਆ। ਅਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਅਸੀਂ ਸਰਦੂਲਗੜ੍ਹ ਦੇ ਲੋਕਾਂ ਨੂੰ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਅਸੀਂ ਬਹਿ ਗਏ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ, ਐਂਡ ਤੱਕ ਇਹਦੇ ਨਾਲ ਲੜਾਂਗੇ। ਜੇ ਮੌਤ ਇੱਕ ਦਿਨ ਤਾਂ ਮਰਨਾ ਹੀ ਆ ਨਾ, ਜਦੋਂ ਕਹਿੰਦੇ ਵੀ ਜਦੋਂ ਇਨਸਾਨ ਇਸ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਹੈ ਇੱਕ ਦਿਨ, ਤੇ ਜੇ ਐਸੇ ਸੰਘਰਸ਼ਾਂ ਦੇ ਵਿੱਚ ਸਾਡੀ ਜਾਨ ਚਲੀ ਜਾਊਗੀ ਤਾਂ ਫਿਰ ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ। ਸਾਡੇ ਨਾਲ ਸ਼ਹਿਰ ਦੇ ਮੌਜੂਦਾ ਐਮਸੀ ਜਗਸੀਰ ਸਿੰਘ ਜੱਗੀ ਜੱਫਾ ਜਿਹੜੇ ਉਹ ਵੀ ਮੌਜੂਦ ਹੈ। ਉਹ ਨਗਰ ਪੰਚਾਇਤ ਦੇ ਵਿੱਚ ਕੌਂਸਲਰ ਹੋਣ ਦੇ ਨਾਂ ਤੇ ਇਹਨਾਂ ਦੇ ਹੀ ਪੰਚਾਇਤ ਵੱਲੋਂ ਇੱਕ ਗਊਆਂ ਦੇ ਜਿਹੜਾ ਇਸ ਮਸਲੇ ਨੂੰ ਲੈ ਕੇ ਇੱਕ ਮਤਾ ਵੀ ਪਾਇਆ ਗਿਆ ਸੀਗਾ, ਤੇ ਜਗਸੀਰ ਸਿੰਘ ਜੀ, ਕੀ ਉਸ ਮਤੇ ਦਾ ਕੋਈ ਅਸਰ ਨਹੀਂ ਹੋਇਆ ਜਾਂ ਠੰਡੇ ਬਸਤੇ 'ਚ ਪੈ ਗਿਆ?
ਜਿਹੜਾ ਉਹ ਵਾਹਿਗੁਰੂ ਜੀ ਦੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹੜਾ ਉਹ ਮਤਾ ਪਾਇਆ ਗਿਆ ਸੀ ਨਾ ਜੀ, ਉਹ ਬਸ ਇੱਕ ਕਿਤਾਬੀ ਲਿਖਤੀ ਰਹਿ ਗਿਆ ਬਸ, ਉਹਤੇ ਕੋਈ ਅਸਰ ਨਹੀਂ ਹੈਗਾ, ਕੋਈ ਉਹ 'ਤੇ ਸਰਕਾਰ ਨਹੀਂ ਗੌਰ ਕਰਦੀ। ਕੋਈ ਜਿਹੜੀ ਸਾਡੀ ਇੱਥੇ ਨਗਰ ਪੰਚਾਇਤ ਹੈ, ਅਸੀਂ ਚਾਰ ਐਮ ਸੀਆਂ ਆਜ਼ਾਦ, ਜਿਹੜੇ ਤੁਸੀਂ ਕੱਲ੍ਹ ਪਹਿਲਾਂ ਬਾਈ ਤੋਂ ਗੱਲ ਪੁੱਛੀ ਹੈ ਵੀ ਜਿਹੜੇ ਦੂਜੇ ਐਮ ਸੀ ਆਏ ਸੀ, ਇੱਕ ਰੋਟੀਆਂ ਸੇਕਣ ਲਈ ਜਿਹੜਾ ਮਰਜ਼ੀ ਆ ਜੇ ਜੀ, ਸਾਡੇ ਕੋਲੇ ਉਹ ਸਿਰਫ ਰੋਟੀਆਂ ਸੇਕਣ ਲਈ ਆਏ ਹੈ। ਜਿਹੜੀਆਂ ਉਹਨਾਂ ਦੀਆਂ ਗੱਲਾਂ ਸੀਗੀਆਂ ਉਹ ਬੇਅਰਥ ਸੀਗੀਆਂ, ਉਹਨਾਂ ਨੇ ਕੋਈ ਸਾਨੂੰ ਹੱਲ ਕੱਢ ਕੇ ਤਾਂ ਦਿੱਤਾ ਨਹੀਂ ਹੈਗਾ। ਡਰਾਮੇ ਜਿੰਨੇ ਮਰਜ਼ੀ ਕਰਾ ਲਓ। ਦੂਜੀ ਗੱਲ ਜੀ, ਮੈਂ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਚੀਜ਼ ਤੋਂ ਮੈਂ ਜ਼ਰੂਰ ਧਿਆਨ 'ਚ ਕਰ ਲਿਆ ਵੀ ਜਿੰਨਾ ਸਾਡੇ ਸ਼ਹਿਰ 'ਚ ਹੈਗੇ ਹੈ ਡਰਾਮੇਬਾਜ਼ ਲਾ ਲਓ, ਉਹਨਾਂ ਨਾਲ ਬੜੇ ਲੋਕ ਜੁੜਦੇ ਆ। ਜੇ ਅੱਜ ਅਸੀਂ ਸਾਰੇ ਲੋਕਾਂ ਦੀ ਆਵਾਜ਼ ਚੱਕ ਲਈ ਹੈ ਤਾਂ ਸਾਡੇ ਸ਼ਹਿਰ ਦੇ ਬੰਦੇ ਸਾਨੂੰ ਗਿਣਵੇਂ ਚੁਣਵੇਂ ਨਜ਼ਰ ਆਉਂਦੇ ਆ। ਕੋਈ ਇੱਥੇ ਸੇਠ ਜਦੋਂ ਦੁਕਾਨਾਂ ਨੂੰ ਸੈਟਰ ਸਿੱਟਣੇ ਤਾਂ ਉਹਨਾਂ ਨੂੰ ਬੜੇ ਸੌਖੇ ਲੱਗਦੇ ਆ। ਉਹ ਚਲੋ ਵਧੀਆ ਗੱਲ ਹੈ, ਮੈਂ ਤਾਂ ਇਹ ਚੀਜ਼ ਦੇ ਹੱਕ 'ਚ ਆ ਵੀ ਤੁਸੀਂ ਸੈਟਰ ਸਿੱਟਣ ਜੋਗਰੇ ਹੀ ਹੋ, ਸਿੱਟੋ, ਠੀਕ ਹੈ, ਤੁਹਾਡੇ ਤੋਂ ਕੋਈ ਹੱਲ ਨਹੀਂ ਨਿਕਲਣਾ। ਅਸੀਂ ਆਪਦੀ ਜਾਨ ਦੀ ਜਿਹੜੀ ਬਾਜੀ ਲਾਈ ਹੈ ਇਹਨੂੰ ਲਾਈ ਰੱਖਾਂਗੇ। ਜਿਹੜੇ ਹੱਲ ਹੈ, ਜਦੋਂ ਅਸੀਂ ਚਾਰ ਬੰਦਿਆਂ 'ਚ ਇਕੱਠੇ ਹੁੰਦੇ ਸੀ, ਉਹ ਮੀਟਿੰਗ ਜਿਹੜੀ ਰੱਖੀ ਸੀ, ਹਰ ਇੱਕ ਬੰਦਾ ਉਹਨੂੰ ਮਿਹਣਾ ਮਾਰਦਾ ਸੀ ਸਾਨੂੰ ਵੀ ਤੁਸੀਂ ਕੀ ਕੀਤਾ। ਜਦੋਂ ਅੱਜ ਅਸੀਂ ਕੋਈ ਕਦਮ ਚੱਕ ਲਿਆ ਤੇ ਅੱਜ ਸਾਡੇ ਮਗਰ ਤੁਸੀਂ ਕੀ ਕਰਦੇ ਹੋ, ਅਸੀਂ ਉਹ ਦੇਖਣਾ ਚਾਹੁੰਦੇ ਹਾਂ। ਅੱਜ ਸਾਨੂੰ ਜਿਹੜੇ ਸਾਡੇ ਸ਼ਹਿਰ ਦੇ ਲੋਕਾਂ ਦਾ ਕੋਈ ਪੂਰਾ ਹੰਗਾਰਾ ਨਹੀਂ ਮਿਲਦਾ। ਬਸ ਜਿਹੜੇ ਸਾਡੇ ਸ਼ਹਿਰ ਦੇ ਲੋਕ ਹੈ, ਜਦੋਂ ਕਿਸੇ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ, ਬਸ ਸਿਰਫ ਉਹਨੂੰ ਚੱਕ ਕੇ ਸੰਸਕਾਰ ਕਰਨ ਜੋਗਰੇ ਰਹਿ ਗਏ ਹੈ। ਇਹ ਪਰਮਾਤਮਾ ਇਹਨਾਂ ਨੂੰ ਇਹੀ ਲੇਖੇ ਲਾਈ ਰੱਖੂਗਾ। ਮੈਨੂੰ ਨਹੀਂ ਲੱਗਦਾ ਵੀ ਸਾਡੇ ਸ਼ਹਿਰ ਦੇ ਲੋਕ ਜਾਗਰਤ ਹੋਣਗੇ।
ਕੱਲ ਸਰਦੂਲਗੜ੍ਹ ਦੇ ਕੁਝ ਆਗੂਆਂ ਵੱਲੋਂ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਵੀ ਕੀਤੀ ਗਈ, ਹਾਲਾਂਕਿ ਉਹਦੇ ਵਿੱਚ ਨਗਰ ਪੰਚਾਇਤ ਸਰਦੂਲਗੜ੍ਹ ਦੇ ਪ੍ਰਧਾਨ ਬੀਨਾ ਰਾਣੀ ਦੇ ਪਤੀ ਪ੍ਰੇਮ ਗਰਗ ਜੀ ਵੀ ਸ਼ਾਮਲ ਸੀ। ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਅਗਰ ਜੇ ਗਊਆਂ ਗਊਸ਼ਾਲਾ ਦੇ ਵਿੱਚ ਵਾੜੀਆਂ ਜਾਂਦੀਆਂ ਤਾਂ ਸਭ ਤੋਂ ਪਹਿਲਾਂ ਅਸੀਂ ਮੋਹਰੀ ਹੋ ਕੇ ਅਸੀਂ ਕੰਮ ਕਰਾਂਗੇ, ਗੇਟ ਤੇ ਅਸੀਂ ਖੜਾਂਗੇ। ਤੇ ਉਸ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ ਜੀ, ਜੇ ਉਹ ਐਡੇ ਬਿਆਨਬਾਜ਼ੀ ਦਿੰਦੇ ਆ, ਫਿਰ ਉਹਨਾਂ ਮਗਰ ਕਿਹੜਾ ਲੋਕ ਨਹੀਂ ਹੈਗੇ, ਪ੍ਰਧਾਨ ਹੈ ਸ਼ਹਿਰ ਦੇ, ਫਿਰ ਉਹ ਗਊਸ਼ਾਲਾ 'ਚ ਵਾੜ ਕੇ ਆ ਜਾਣ, ਗਊਸ਼ਾਲਾ ਸਨ ਗਾਈਆਂ ਢੱਠੇ ਜਿਹੜੇ ਹੈਗੇ ਆ, ਸਾਨੂੰ ਦੱਸ ਦੇਣ ਆ ਕੇ ਵੀ ਅਸੀਂ ਆਹ ਹੱਲ ਕੀਤਾ ਗਾ ਜੀ। ਮੈਂ ਬਿਆਨ ਤਾਂ ਮੈਂ ਦੇਈ ਜਾਊਂ ਬੈਠਾ, ਬਿਆਨਾਂ 'ਚ ਤਾਂ ਕੁਛ ਨਹੀਂ ਨਿਕਲਦਾ ਜੀ। ਕੋਈ ਉਹਨਾਂ ਦਾ ਹੱਲ ਪ੍ਰੋਪਰ ਕਰਕੇ ਆਉਣ ਸਾਡੇ ਕੋਲੇ, ਸਾਨੂੰ ਕੋਈ ਇਤਰਾਜ਼ ਨਹੀਂ।
ਕੀ ਜੱਗੀ ਜੱਫਾ ਜੀ, ਹਜੇ ਤੱਕ ਕੋਈ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ? ਐਸਡੀਐਮ ਸਾਹਿਬ, ਡੀਸੀ, ਤਹਿਸੀਲਦਾਰ ਸਾਹਿਬ, ਕੋਈ ਨਗਰ ਪੰਚਾਇਤ ਦੇ ਕਾਰਜ ਸਾਧਕ ਅਫਸਰ?
ਨਹੀਂ ਜੀ, ਸਾਡੇ ਕੋਲੇ ਇਹੋ ਜਿਹਾ ਕੋਈ ਨਹੀਂ ਪਹੁੰਚਿਆ ਜੀ। ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਉਂਦੇ ਆ ਨੋਰਮਲ, ਤੇ ਉਹ ਆਏ ਸੀ, ਹੋਰ ਸਾਡੇ ਕੋਲੇ ਕੋਈ ਪ੍ਰਸ਼ਾਸਨ ਨਹੀਂ ਹੋਇਆ, ਕਿਉਂਕਿ ਅਸੀਂ ਨੋਰਮਲ ਘਰਾਂ ਦੇ ਬੇਟੇ ਹਾਂ ਜੀ। ਸਾਡਾ ਮਾਂ ਪਿਓ ਖੇਤੀ ਨਾਲ ਜੁੜਿਆ ਹੋਇਆ ਹੈਗਾ। ਜੇ ਤਾਂ ਕੋਈ ਇੱਥੇ ਐਸਡੀਐਮ ਦਾ ਬੇਟਾ ਬੈਠਾ ਹੁੰਦਾ, ਡੀਸੀ ਦਾ ਬੇਟਾ ਬੈਠਾ ਹੁੰਦਾ, ਫਿਰ ਤਾਂ ਉਹਨਾਂ ਨੇ ਆਉਣਾ ਸੀਗਾ। ਅਸੀਂ ਤਾਂ ਨੋਰਮਲ ਘਰਾਂ ਦੇ ਬੱਚੇ ਹਾਂ, ਸਾਨੂੰ ਕੌਣ ਆਉਂਦਾ ਜੀ? ਸਾਨੂੰ ਨਾ ਕਿਸੇ ਨੇ ਪੁੱਛਿਆ ਤੇ ਨਾ ਕਿਸੇ ਪੁੱਛਣਾ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਇੱਥੇ ਕੋਈ ਵੀ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਹੈ ਜਿਹੜਾ ਨਹੀਂ ਪਹੁੰਚਿਆ ਤੇ ਇਹ ਕਾਫਲਾ ਜਿਹੜਾ ਹਰ ਦਿਨ ਵੱਧ ਰਿਹਾ ਹੈ। ਤੇ ਅਸੀਂ ਤੁਹਾਨੂੰ ਰੋਜ਼ ਦੀ ਰੋਜ਼ ਅਪਡੇਟ ਹੈ ਜਿਹੜੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਂਦੇ ਰਹਿੰਦੇ ਹਾਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਜਿਹੜਾ ਜ਼ਰੂਰ ਕਰ ਲਿਓ। ਤੇ ਆਪਾਂ ਚੱਲਦੇ ਹਾਂ ਕਿਸੇ ਹੋਰ ਖਬਰ ਤੇ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।